ਸਾਡਾ ਤੇ ਹਰ ਵੇਲੇ ਸੀ ਉਹ ਨਾਲ ਹੈ ਜੀ ਹਰ ਵੇਲੇ। ਫਿਰ ਮਾੜਾ ਜੀ।
ਹੁਣ ਮੈਂ ਇਸ ਸਟੇਜ ਤੇ ਮਿਸਟਰ ਬਲਬੀਰ ਭਸੀਨ, ਜਨਰਲ ਸੈਕਟਰੀ।
ਉਹਦੇ ਕਰਕੇ ਇੱਕ ਤੇ ਉਹ ਸਾਰਾ ਉੱਥੇ ਹਜੂਮ ਇਕੱਠਾ ਹੋਇਆ ਹੁੰਦਾ ਤੇ ਉਹਨਾਂ ਦੀਆਂ ਗੱਡੀਆਂ ਵੀ ਬਾਹਰ ਲੱਗੀਆਂ ਹੁੰਦੀਆਂ, ਕੁਝ ਸਾਹਮਣੇ ਹੋਟਲ ਨੇ, ਉਹਨਾਂ ਕਰਕੇ ਤੇ ਉਹ ਜਿਹੜਾ ਉਹਨਾਂ ਦਾ ਨਾ ਕੋਈ ਆਪਣਾ ਪਾਰਕਿੰਗ ਦਾ ਪ੍ਰਬੰਧ ਹੈ, ਉੱਤੋਂ ਉਹਨਾਂ ਨੇ ਚੈਂਬਰ ਲਾਇਆ, ਨਾ ਉੱਥੇ ਉਹ ਜਿਹੜੀ ਆਲੇ ਦੁਆਲੇ ਦੇ ਵਸਨੀਕ ਨੇ।
ਮੌਕਾ ਹੈ। ਸਾਡੇ ਨਾਲ ਸ਼ਾਮਲ ਹੋਣ ਲਈ ਕਮਿਸ਼ਨਰ ਸਾਹਿਬ ਦਾ ਅਤੇ ਆਪ ਸਭ ਦਾ ਤਹਿ ਦਿਲੋਂ ਧੰਨਵਾਦ। ਪੰਜਾਬ ਸਰਕਾਰ ਵੱਲੋਂ
ਆਪਣੀਆਂ ਮੁਸ਼ਕਲਾਂ ਜਿਹੜੀਆਂ ਨੇ, ਕਿਉਂਕਿ ਵਪਾਰੀ ਓਪਨ ਜਿਹੜੀ ਗੱਲ ਨਹੀਂ ਕਿਸੇ ਵੇਲੇ ਕਰਨਾ ਚਾਹੁੰਦਾ, ਤੇ ਇਹ ਬਹੁਤ ਵਧੀਆ ਤੁਹਾਡਾ ਉਪਰਾਲਾ ਜਿਹੜਾ ਸ਼ਾਰਟ ਨੋਟਿਸ ਤੇ ਭਾਵੇਂ ਹੋਇਆ, ਪਰ ਸਾਰੇ ਸ਼ਹਿਰ ਦੇ ਵੱਖ-ਵੱਖ ਵਪਾਰੀ ਅਦਾਰਿਆਂ ਦੇ ਪ੍ਰਧਾਨ, ਜਨਰਲ ਸੈਕਟਰੀ ਸਾਰੇ ਉਹ ਅੱਜ ਇਕੱਠੇ ਹੋਏ ਨੇ।
ਗੱਡੀ 'ਚ ਬੰਬ ਰੱਖ ਦਿੱਤੇ, ਉਹ ਸਾਰਾ ਸਟੇਜ ਦੇਖੀ ਹੋਈ ਹੈ। ਸੋ ਉਹਨੂੰ ਆਪਾਂ ਕੋਈ ਮੈਨੂੰ ਸ਼ੱਕ ਨਹੀਂ ਇਹਦੇ 'ਚ, ਜੋ ਮੈਜਰ ਲੈਣੇ ਆ ਪੁਲਿਸ ਵੱਲੋਂ ਆਪਾਂ ਓਪਨਲੀ ਨਹੀਂ ਦੱਸ ਸਕਦੇ, ਉਹ ਲਏ ਜਾ ਰਹੇ ਔਰ ਲੈਂਦੇ ਰਵਾਂਗੇ। ਤੁਸੀਂ ਇਸ ਗੱਲੋਂ ਤਗੜੇ ਰਹੋ ਔਰ ਕੋਈ ਵੀ ਗੱਲ ਹੈ ਸਾਡੇ ਧਿਆਨ 'ਚ ਲਿਆ ਦਿਓ, WhatsApp ਵੀ ਕਰ ਦਿਓ, ਕੁਛ ਕਰ ਦਿਓ, ਜਿੱਦਾਂ ਮੈਸੇਜ ਲਿਆਉਣ ਪਾਉਣਾ ਪਾ ਦਿਓ, ਉਹ ਸੀਕ੍ਰੇਟ ਵੀ ਰਹੂਗਾ ਤੇ ਆਪਾਂ ਤਗੜੇ ਹੋ ਕੇ ਨੱਥ ਵੀ ਪਾਵਾਂਗੇ ਉਹਨੂੰ।
ਇਸ ਦਾ ਮੇਨ ਮੁੱਖ ਮੋਟਿਵ ਹੈ, ਜਿਸ ਦੇ ਤਾਲਮੇਲ ਦੇ ਨਾਲ ਸਾਡਾ ਦਿਨ ਬ
ਉਹਦੇ ਵਾਸਤੇ ਉਹਨਾਂ ਨੇ ਕਾਨੂੰਨ ਕਾਇਦੇ ਉੱਥੇ ਕੁਝ ਬਣਾਏ ਨੇ। ਤੁਸੀਂ ਇਹ ਵਾਅਦਾ ਕੀਤਾ ਸੀ ਕਿ ਵੀ ਇਹ ਮੈਂ ਸੰਪਰਕ ਕਰ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ ਨੇ ਕਿ ਸੰਪਰਕ ਪ੍ਰੋਗਰਾਮ ਜਿਹੜਾ ਪੰਜਾਬ 'ਚ ਪਬਲਿਕ ਨਾਲ ਤਾਲਮੇਲ ਪੁਲਿਸ ਦਾ, ਉਹਨੂੰ ਵਧਾਇਆ ਜਾਵੇ। ਉਹਦੇ ਤਹਿਤ ਅੱਜ ਅੰਮ੍ਰਿਤਸਰ ਦੇ ਵਿੱਚ ਸਾਰੇ ਵਪਾਰ ਮੰਡਲ ਤੇ ਸਾਰੀਆਂ ਮੇਨ ਐਸੋਸੀਏਸ਼ਨਸ ਨਾਲ ਮੀਟਿੰਗ ਕੀਤੀ ਗਈ ਹੈ ਔਰ ਉਹਦੇ 'ਤੇ ਜਿਹੜੀ ਚਰਚਾ ਦੇ ਵਿਸ਼ਾ ਸੀਗੇ ਉਹ ਸੀਗਾ ਕਿ ਮੇਨਲੀ ਟਰੈਫਿਕ, ਪਾਰਕਿੰਗ ਤੇ ਓਵਰਆਲ ਜਿਹੜਾ ਸਿਕਿਉਰਿਟੀ ਸਿਨੈਰੀਓ, ਜਿਹ 'ਚ ਕਾਫੀ ਪੁਲਿਸ ਦੇ ਜਿਹੜੇ ਲੇਟੈਸਟ ਵਿਜ਼ੀਬਿਲਟੀ ਹੈ ਵਧੀ ਹੈ, ਉਹਦੇ ਬਾਰੇ ਵੀ ਸਾਰਿਆਂ ਨੇ ਐਪਰੀਸ਼ੀਏਟ ਕੀਤਾ ਔਰ ਕੁਝ ਸੁਝਾਅ ਸੀਗੇ ਨਵੀਆਂ ਪਾਰਕਿੰਗਸ ਦੇ, ਵਨ ਵੇ ਟਰੈਫਿਕ ਦੇ, ਉਹਨਾਂ 'ਤੇ ਬੜੀ ਲੰਬੀ ਚੌੜੀ ਚਰਚਾ ਹੋਈ ਹੈ ਔਰ ਅਸੀਂ ਇਹ ਡਿਸੀਜਨ ਲਿਆ ਕਿ ਦੋ ਫੋਰਮ ਜਿਹੜੇ ਨੇ, ਇੱਕ ਸਿਵਲ ਲਾਈਨ ਏਰੀਆ ਦਾ, ਇੱਕ ਵਾਲਡ ਸਿਟੀ ਦਾ, ਉਹ ਜਿਹੜਾ ਟਰੇਡਰਸ ਦੇ ਨਾਲ ਉਹਦੇ ਅਲੱਗ ਦੋ ਫੋਰਮ ਬਣਾਏ ਜਾਣਗੇ, ਜੋ ਕਿ ਡਿਮਾਂਡ ਸੀ। ਔਰ ਇਸ ਤੋਂ ਇਲਾਵਾ ਰੈਗੂਲਰਲੀ ਇਹ ਮੀਟਿੰਗਸ ਜਿਹੜੀਆਂ ਚੱਲਣਗੀਆਂ, ਇੱਕ ਮਹੀਨਾ ਸੰਪਰਕ ਪ੍ਰੋਗਰਾਮ ਦਾ ਹੈਗਾ, ਜਿਹ 'ਚ ਇੱਕ ਗਜ਼ਟਿਡ ਅਫਸਰ ਐਟਲੀਸਟ ਇੱਕ ਮਹੀਨੇ 'ਚ ਦੋ ਮੀਟਿੰਗਾਂ ਜ਼ਰੂਰ, ਇੱਕ ਹਫ਼ਤੇ 'ਚ ਦੋ ਮੀਟਿੰਗਾਂ ਜ਼ਰੂਰ ਕਰੇਗਾ।
ਔਰ ਨੀਚੇ ਲੈਵਲ ਤੇ ਮੁਹੱਲਾ ਕਮੇਟੀ, ਵਾਰਡ ਕਮੇਟੀਜ਼ ਵੀ ਬਣਾਈਆਂ ਗਈਆਂ, ਜਿਸ 'ਚ SHO ਸਾਹਿਬਾਨ ਤੇ ਜਿਹੜੇ DSPs ਨੇ, ਉਹ ਸਾਰਿਆਂ ਨੂੰ ਅਸੀਂ ਏਰੀਆ ਵੰਡ ਕੇ ਔਰ ਆਪਣੇ ਥਾਣੇ ਦੇ ਏਰੀਏ ਦੇ ਵਿੱਚ ਵੀ ਲੋਕਾਂ ਦੇ ਨਾਲ ਸੰਪਰਕ ਕਰਨਗੇ, ਸੋ that drugs ਤੇ ਸਟਰੀਟ ਕ੍ਰਾਈਮ ਨੂੰ ਅਸੀਂ ਹੋਰ ਵੀ ਮਜ਼ਬੂਤੀ ਨਾਲ ਪਬਲਿਕ ਦੀ ਕੋਆਪਰੇਸ਼ਨ ਨਾਲ ਇਹਨੂੰ ਠੱਲ੍ਹ ਪਾ ਸਕੀਏ।
ਸਰ, ਮੀਟਿੰਗਸ ਚੱਲਦੀਆਂ, ਸਾਡੇ ਨਾਲ ਵੀ ਸਰ ਮੀਟਿੰਗ ਕੀਤੀ ਸੀ ਹਰਪਾਲ ਉਹਨਾਂ ਨੇ, but nothing has been implemented so far.
ਕਾਹਦੇ ਬਾਰੇ ਜੀ?
ਟ੍ਰੈਫਿਕ ਨੂੰ ਲੈ ਕੇ ਇਹਨਾਂ ਨੇ ਟ੍ਰੈਫਿਕ ਨੂੰ ਲੈ ਕੇ ਹੀ ਉਹ ਸਾਡੇ ਕੋਲ ਕਾਫੀ ਇਨਪੁਟਸ ਜਿਹੜੀਆਂ ਲਈਆਂ ਸੀ ਉਹਨਾਂ ਨੇ।
ਹਾਂਜੀ? ਕੋਈ ਨਹੀਂ, ਮੇਰੇ ਖਿਆਲ ਹੁਣ ਤਾਂ ਕਾਫੀ ਅਸੀਂ ਫੋਰਸ ਵੀ ਦਿੱਤੀ ਹੈ ਜੀ।
ਜੀ।
ਉਹਦੇ 'ਚ ਤੁਹਾਨੂੰ ਹੁਣ ਦਿਖੇਗਾ ਹੀ, ਉਹਦਾ ਚੇਂਜਸ ਵੀ ਕਾਫੀ ਕੀਤੀਆਂ ਕਿ ਰੋਸਟਰ ਕਿੱਦਾਂ ਬਣੇਗਾ ਸਾਰਾ। ਉਹ I think ਤੁਸੀਂ ਆਉਣ ਵਾਲੇ ਦਿਨਾਂ 'ਚ ਤੁਸੀਂ ਉਹ ਦੇਖੋਗੇ ਫਰਕ ਜੀ।
ਪਹਿਲਾਂ ਅਵੇਅਰਨੈਸ ਕੈਂਪੇਨ ਹੋਏਗੀ ਜਾਂ ਕਿ ਸਿੱਧਾ ਹੀ?
ਨਹੀਂ, ਅਵੇਅਰਨੈਸ ਵੀ ਕਰਨੀ ਹੈ ਜੀ। ਟ੍ਰੈਫਿਕ ਰੈਗੂਲੇਸ਼ਨ ਨੂੰ ਮੇਨ ਪ੍ਰਾਇਓਰਟੀ ਦੇ ਰਹੇ ਹਾਂ ਆਪਾਂ, more than violation, so that ਲੋਕ ਆਪਣੇ ਡੈਸਟੀਨੇਸ਼ਨ ਤੇ ਪਹੁੰਚ ਸਕਣ।
ਜੀ।
ਔਰ ਕਈ ਦਿੱਕਤਾਂ ਹੈਗੀਆਂ, ਇਨਕਰੋਚਮੈਂਟ ਹੈ, ਉਹ ਕਾਰਪੋਰੇਸ਼ਨ ਨਾਲ ਸਾਡਾ ਡਿਸਕਸ਼ਨ ਹੋਇਆ, CCTV ਕੈਮਰੇ ਲਵਾ ਰਹੇ ਹਾਂ ਔਰ ਸਟਰੀਟ ਲਾਈਟਸ ਦਾ ਵੀ ਸਾਰੀ ਲਿਸਟ ਉਹਨਾਂ ਨੂੰ ਦਿੱਤੀ ਹੈ ਜਿਹੜੀਆਂ ਖਰਾਬ ਨੇ ਤੇ ਨਵੀਆਂ ਲਵਾਉਣਾ ਚਾਹੁੰਦੇ ਹਾਂ, ਕਿਉਂਕਿ ਹਨੇਰੇ ਦਾ ਵੀ ਕ੍ਰਾਈਮ ਨਾਲ ਤੇ ਟ੍ਰੈਫਿਕ ਨਾਲ ਸਿੱਧਾ ਇੱਕ ਤਾਲਮੇਲ, ਮਤਲਬ ਉਹਦਾ ਇਫੈਕਟ ਆਉਂਦਾ।
ਜੀ। ਜੀ।
Thank you ਜੀ।
Thank you.